ਗੁਰੂ ਨਾਨਕ ਪਾਤਸ਼ਾਹ ਜੀ ਦਿੱਲੀਓਂ ਹੀ ਘਰਾਂ ਨੂੰ ਨਹੀਂ ਮੁੜੇ, ਇੱਥੋਂ ਹੀ ਅੱਗੇ ਤੁਰ ਪਏ। ਪੇਖ ਅਜਬ ਤਰ੍ਹਾਂ ਦਾ ਫਕੀਰੀ ਦਾ ਸੀ, ਕਿਸੇ ਇੱਕ ਮੱਤ ਦੀ ਕੋਈ ਗੱਲ ਨਹੀਂ ਸੀ। ਤੁਰੇ ਜਾਂਦਿਆਂ ਨੇ ਰਸਤੇ ਵਿੱਚ ਇੱਕ ਥਾਂ ਬੈਠ ਕੇ ਕੀਰਤਨ ਸੁਣਿਆ ਤੇ ਫਿਰ ਆਰਾਮ ਕਰਨ ਲਈ ਬੈਠ ਗਏ। ਦੂਰ ਸਾਹਮਣੇ ਇੱਕ ਛਾਂਦਾਰ ਰੁੱਖ ਸੀ। ਥੋੜ੍ਹੇ ਚਿਰ ਪਿੱਛੋਂ ਦੇ ਇਸ ਦੇ ਹੇਠਾਂ ਇੱਕ ਪਾਲਕੀ ਆ ਕੇ ਠਹਿਰੀ। ਪਾਲਕੀ ਵਿੱਚ ਇੱਕ ਜਲ ਜਲੌ ਵਾਲਾ ਪੀਰ ਸੀ। ਛੇ ਕਹਾਰਾਂ ਨੇ ਇਸ ਪਾਲਕੀ ਨੂੰ ਚੁੱਕਿਆ ਹੋਇਆ ਸੀ। ਪੀਰ ਜੀ ਸਫ਼ਰ ਕਰ ਰਹੇ ਸਨ। ਇਸ ਸੁਖਪਾਲ ਵਿੱਚ ਇਹਨਾਂ ਦਾ ਨਾਮ ਵਜ਼ੀਰ ਸੀ। ਪਾਲਕੀ ਤੋਂ ਉੱਤਰ ਕੇ ਆਪ ਟਹਿਲਣ ਲੱਗੇ ਤੇ ਕਹਾਰਾਂ ਨੇ ਇੱਕ ਚੱਦਰ ਵਿਛਾ ਦਿੱਤੀ। ਆਪ ਲੇਟ ਗਏ। ਤਦ ਕੁਝ ਕਹਾਰ ਤਾਂ ਘੁੱਟਣ ਲੱਗ ਪਏ ਤਾਂ ਕੁਝ ਪੱਖਾ ਝੱਲਣ ਲੱਗ ਪਏ। ਇੱਕ ਪਾਣੀ ਲੈਣ ਖੂਹ ਨੂੰ ਗਿਆ। ਤਦ ਮਰਦਾਨੇ ਨੇ ਵੇਖਿਆ ਤਾਂ ਸ੍ਰੀ ਗੁਰੂ ਨਾਨਕ ਜੀ ਨੂੰ ਪੁੱਛਣ ਲੱਗਾ, ਕਿਉਂ ਭਲਾ ਜੀਓ ਜੀ, ਖੁਦਾ ਇੱਕ ਹੈ, ਇੱਕ ਕੇ ਦੋ? ਬਾਬੇ ਨੇ ਹੱਸ ਕੇ ਆਖਿਆ, ਖੁਦਾ ਇੱਕ ਹੈ ਮਰਦਾਨਿਆਂ। ਤਦ ਮਰਦਾਨੇ ਕਿਹਾ, ਚੜ੍ਹ ਕੇ ਆਇਆ ਕਿਸ ਦੀ ਪੈਦਾਇਸ਼ ਹੈ ਤੇ ਚੱਕ ਕੇ ਲਿਆਏ ਕਿਸ ਦੀ ਪੈਦਾਇਸ਼ ਹਨ? ਨਾਲੇ ਤਾਂ ਇਹ ਚੜ੍ਹ ਕੇ ਆਇਆ ਹੈ, ਨਾਲੇ ਇਹ ਥੱਕ ਗਿਆ ਹੈ, ਨਾਲੇ ਉਹ ਟੁਰ ਕੇ ਆਏ ਹਨ, ਨਾਲੇ ਉਹ ਘੁੱਟਦੇ ਹਨ ਤੇ ਫੇਰ ਹੋਰ ਕੰਮ ਵੀ ਪਏ ਕਰਦੇ ਹਨ। ਸਤਿਗੁਰ ਜੀ, ਭਾਈ ਤੁਰਨ ਦੇ ਸੁਭਾਅ ਵਾਲੇ ਤੁਰਦੇ ਨਹੀਂ ਥੱਕਦੇ। ਤੁਰ ਕੇ ਭੁੱਖ ਲੱਗਦੀ ਹੈ, ਖਾਂਦੇ ਹਨ ਤੇ ਨਰੋਏ ਰਹਿੰਦੇ ਹਨ। ਬੈਠੇ ਬੈਠਣ ਨਾਲ ਥੱਕ ਜਾਂਦੇ ਹਨ, ਭੁੱਖ ਮਰ ਜਾਂਦੀ ਹੈ। ਥੋੜ੍ਹਾ ਖਾਣ ਤਾਂ ਤਾਣ ਘਟ ਜਾਂਦੀ ਹੈ ਤੇ ਸਰੀਰ ਛੇਤੀ ਥੱਕਣ ਲੱਗ ਪੈਂਦਾ ਹੈ। ਜੇ ਵਧੇਰਾ ਖਾਣ ਤਾਂ ਨਰੋਏ ਨਹੀਂ ਰਹਿੰਦੇ, ਤਾਂ ਵੀ ਸਰੀਰ ਛੇਤੀ ਥੱਕਣ ਲੱਗ ਪੈਂਦਾ ਹੈ। ਤੁਰਦਾ ਫਿਰਦਾ ਨਾ ਮਰੇ ਤੇ ਬੈਠਣ ਦਾ ਮਰ ਜਾਏ। ਮਰਦਾਨਾ, ਪਰ ਜੀਓ ਸੁਖਪਾਲ ਵਿੱਚ ਤਾਂ ਹੀ ਚੜ੍ਹਿਆ ਨਹੀਂ ਸੀ ਨਾ ਕਿ ਥੱਕਾ ਨਾ। ਹੁਣ ਉਹ ਭਾਵੇਂ ਥੱਕਾ ਹੈ ਕਿ ਨਹੀਂ, ਪਰ ਘੁਟਵਾਉਂਦਾ ਪਿਆ ਹੈ। ਗੁਰੂ ਜੀ ਮੁਸਕਰਾਏ ਤੇ ਕਹਿਣ ਲੱਗੇ, ਮਰਦਾਨਿਆਂ, ਇਸ ਵਿਚਾਰੇ ਨੂੰ ਦੋ ਥਕਾਨ ਹਨ, ਘੁਟਾਵੇ ਨਾਲ ਤਾਂ ਕੀ ਕਰੇ? ਪਿਛਲੇ ਜਨਮ ਤਪ ਕੀਤੇ, ਹਠ ਕੀਤੇ, ਰਾਤਾਂ ਜਾਗ ਕੇ ਪਾਲੇ ਸਹਾਰੇ, ਕੱਕਰਾਂ ਦੇ ਪਾਣੀਆਂ ਵਿੱਚ ਨਹਾਤੇ, ਤੀਰਥ ਹਜ ਕੀਤੇ, ਜੋ ਸਿੱਧੀਆਂ ਕਰਾਮਾਤਾਂ ਪ੍ਰਾਪਤ ਹੋਣ ਸੋ ਥੱਕ ਗਏ। ਹੁਣ ਤਪਾਂ ਨੂੰ ਫਲ ਲੱਗਾ ਹੈ, ਰਾਜ ਭਾਗ ਮਿਲਿਆ ਹੈ। ਇਸ ਦੇ ਪ੍ਰਬੰਧ ਕਰਨ ਵਿੱਚ ਤੇ ਇਸ ਦੇ ਮਿਲੇ ਸੁੱਖਾਂ ਤੇ ਭੋਗਾਂ ਵਿੱਚ ਵੀ ਥਕਾਨ ਹੁੰਦਾ ਹੈ। ਦੋਹਰੇ ਥਕਾਨ ਹੈ। ਘੁਟਾਵੇ ਨਾ ਵਿਚਾਰਾ ਤਾਂ ਕੀ ਕਰੇ? ਹੱਸ ਪਏ। ਮਰਦਾਨਾ, ਫਿਰ ਜੀ ਇਹ ਕੀ ਗੱਲ ਹੋਈ ਕਿ ਇੱਥੇ ਕੋਈ ਸੁਖੀ ਹੈ, ਕੋਈ ਦੁਖੀ ਹੈ, ਇਸ ਦਾ ਕੀ ਕਾਰਨ ਹੈ? ਗੁਰੂ ਨਾਨਕ ਜੀ, ਕਾਰਨ ਕਰਤਾ ਜਾਣੇ, ਕਾਰਨਾਂ ਦਾ ਕਾਰਨ ਉਹ ਆਪ ਹੈ, ਪਰ ਦੇਹਧਾਰੀ ਕਰਮ ਕਰਦਾ ਹੈ। ਕਰਮ ਭਲਾ ਹੁੰਦਾ ਹੈ ਜਾਂ ਬੁਰਾ, ਦੋਹਾਂ ਦਾ ਸੰਸਕਾਰ ਅੰਦਰ ਅੰਕਿਆ ਜਾਂਦਾ ਹੈ। ਉਸ ਮਜਬ ਸੁਭਾਅ ਬਣਦਾ ਹੈ। ਸੁਭਾਅ ਸੁੱਖ ਦੁੱਖ ਦਾ ਦਾਤਾ ਹੈ। ਫੇਰ ਜੋ ਬੀਜੇ ਸੋ ਉਗਦਾ ਹੈ। ਪੀੜ ਬੀਜੋ ਪੀੜ ਉੱਗੇਗੀ, ਸੁੱਖ ਬੀਜੋ ਸੁੱਖ ਉੱਗੇਗਾ। ਸੋ ਬੀਜਣ ਵਾਲੇ ਆਪਣੇ ਕਰਮੀ ਦੁੱਖ ਸੁੱਖ ਪਾਉਂਦਾ ਹੈ। ਜੋ ਤਪ ਹਠ ਪੁੰਨ ਦਾਨ ਰਾਜ ਭਾਗ ਲਈ ਕਰਦੇ ਹਨ, ਸੋ ਰਾਜ ਭਾਗ ਪਾ ਕੇ ਫਿਰ ਜ਼ੋਰ ਵਿੱਚ ਤੇ ਮਾੜੇ ਕਰਮਾਂ ਵਿੱਚ ਲੱਗ ਪੈਂਦੇ ਹਨ। ਸੁਭਾਅ ਜੋ ਨਹੀਂ ਸੀ ਸਾਧਿਆ, ਸੋ ਉਹਨਾਂ ਕਰਮਾਂ ਕਰਕੇ ਫਿਰ ਦੁੱਖਾਂ ਦੇ ਅਧਿਕਾਰੀ ਹੋ ਜਾਂਦੇ ਹਨ। ਇਸ ਕਰਕੇ ਤਪੋ ਰਾਜ ਤੋਂ ਰਾਜੋ ਨਰਕ ਮਿਲਦਾ ਹੈ। ਮਰਦਾਨਾ, ਕੀਤੇ ਕਰਮ ਕਦੇ ਮਿਟਦੇ ਵੀ ਹਨ? ਸ਼੍ਰੀ ਨਾਨਕ ਜੀ ਬੋਲੇ, ਕਰਮ ਤੇ ਸੰਸਕਾਰ ਅੰਦਰ ਪੱਕੇ ਬੈਠਦੇ ਹਨ। ਕਰਮ ਦੇ ਪਏ ਰੇਖ ਤੇ ਲੇਖ ਮਿਟਦੇ ਨਹੀਂ, ਪਰ ਸੱਜਣਾ, ਕਰਮ ਜੀਵ ਦੇ ਦੇਹ ਧਾਰ ਕੇ ਕੀਤੇ ਹਨ ਅਤੇ ਜੋ ਸ਼ੈ ਆਦ ਰੱਖਦੀ ਹੈ ਉਸ ਦਾ ਅੰਤ ਵੀ ਹੈ। ਸੋ ਕਰਮ ਮਿਟਦੇ ਵੀ ਹਨ। ਜਿਵੇਂ ਅੱਗ ਲਾਣ ਨਾਲ ਲੱਕੜਾਂ ਦੇ ਢੇਰ ਸੜ ਜਾਂਦੇ ਹਨ, ਤਿਵੇਂ ਸਾਈਂ ਪ੍ਰੇਮ ਨਾਲ ਕਰਮ ਜੇ ਬੰਦਾ ਪਰਮੇਸ਼ਰ ਵਿੱਚ ਲਿਵ ਲਾਵੇ, ਆਪਣੇ ਧਿਆਨ ਵਿੱਚ ਕਰਤਾ ਪੁਰਖ ਨੂੰ ਰੱਖੇ, ਤਾਂ ਅੰਦਰ ਪਈਆਂ ਕਰਮਾਂ ਦੀਆਂ ਸੰਸਕਾਰੀ ਰੇਖਾਂ ਧੋ ਹੋ ਜਾਂਦੀਆਂ ਹਨ। ਸੁੱਖ ਦੁੱਖ ਦੇ ਜਨਮ ਮਰਨ ਕਰਮਾਂ ਅਨੁਸਾਰ ਹਨ, ਪਰ ਮੁਕਤੀ ਪਰਮੇਸ਼ਰ ਦੀ ਨਜ਼ਰ ਉੱਤੇ ਹੈ। ਨਜ਼ਰ ਉਹਨਾਂ ਤੇ ਹੁੰਦੀ ਹੈ ਜੋ ਨਜ਼ਰ ਨੂੰ ਖਿੱਚਦੇ ਹਨ। ਨਜ਼ਰ ਨੂੰ ਕੌਣ ਖਿੱਚ ਸਕਦਾ ਹੈ? ਜੋ ਨਜ਼ਰੀ ਨਾਲ ਪਿਆਰ ਕਰਦਾ ਹੈ। ਪ੍ਰੇਮ ਦੀ ਲਗਨ ਵਿੱਚ ਖਿੱਚ ਹੈ ਜੋ ਪ੍ਰੀਤਮ ਨੂੰ ਵੀ ਜਾ ਕੇ ਖਿੱਚਦੀ ਹੈ। ਪ੍ਰੇਮ ਅਣਦਿਸਦੇ ਰੱਬ ਸਾਈਂ ਨਾਲ, ਪ੍ਰੇਮ ਉਸ ਦੀ ਯਾਦ ਨਾਲ ਪੈਂਦਾ ਹੈ, ਉਸ ਦੇ ਗੁਣ ਕੀਰਤਨ ਨਾਲ ਪੈਂਦਾ ਹੈ। ਮਿਹਰ ਉਸ ਦੀ ਸੁਛੰਦ ਵਿਚਰਦੀ ਹੈ। ਪਰ ਰਾਹ ਇਹ ਹੈ, ਕਰਤਾਰ ਦੀ ਯਾਦ ਵਿੱਚ ਰਹਿਣਾ, ਪਿਆਰ ਵਿੱਚ ਰਹਿਣਾ, ਜਗਤ ਵਿੱਚ ਲੱਗਦੇ ਤਾਣ ਸ਼ੁਭ ਕਰਮ ਕਰਨੇ, ਨੇਕੀ ਕਰਨੀ, ਭਲਾਈ ਵੰਡਣੀ, ਬਦੀ ਤੋਂ ਸੰਕੋਚਣਾ। ਸ੍ਰੀ ਗੁਰੂ ਜੀ ਨੇ ਇਸ ਸਾਖੀ ਵਿੱਚ ਜੋ ਉਪਦੇਸ਼ ਦਿੱਤਾ ਹੈ, ਉਹ ਸਵਾਲ ਹਰ ਕਿਸੇ ਨੂੰ ਫੁਰਦਾ ਰਹਿੰਦਾ ਹੈ। ਗੁਰੂ ਜੀ ਨੇ ਆਪਣੀ ਬਾਣੀ ਵਿੱਚ ਦੱਸਿਆ ਹੈ, ਕਰਮ ਕਰਨ ਨਾਲ ਜੋ ਰੇਖ ਤੇ ਲੇਖ ਪੈਂਦੇ ਹਨ ਮਿਟਦੇ ਨਹੀਂ, ਪਰ ਉਹ ਮਿਟਦੇ ਵੀ ਹਨ। ਕਰਮ ਜੀਵ ਦੇ ਦੇਹ ਧਾਰ ਕੇ ਕੀਤੇ ਹਨ। ਦੇਹ ਧਾਰਨ ਤੋਂ ਪਹਿਲਾਂ ਕਰਮ ਕਿੱਥੇ ਸੀ ਜਿਸ ਨੇ ਦੇਹ ਦਿੱਤੀ ਸੀ? ਸੋ ਕਰਮ ਦਾ ਆਦ ਹੈ, ਫਿਰ ਜੀਵ ਹੱਦਬੰਦੀ ਵਾਲਾ ਹੈ, ਇਸ ਦਾ ਸਮਾਂ ਮੁੱਕਦਾ ਹੈ। ਕਰਮ ਤਾਂਤੇ ਅਮਿਤ ਨਹੀਂ ਹੋ ਸਕਦੇ। ਸੋ ਆਦ ਵਾਲੀ ਸ਼ੈ ਦਾ ਅੰਤ ਹੈ ਤੇ ਮਿੱਤ ਵਾਲੀ ਸ਼ੈ ਲਈ ਮੁੱਕਣਾ ਹੈ। ਮੁੱਕਣ ਦਾ ਰਸਤਾ ਇਹ ਹੈ ਕਿ ਕਰਮ ਤਾਂ ਜੀਵ ਸ਼ੁਭ ਕਰੇ ਤਾਂ ਜੋ ਅੱਗੋਂ ਜੋ ਅਸ਼ੁਭ ਕਰਮਾਂ ਦੇ ਸੰਸਕਾਰ ਹੋਰ ਨਾ ਵਧਣ ਤੇ ਕਰਮਾਂ ਦੇ ਸਿਰ ਕਰਮ ਸਤਸੰਗ ਕਰੇ ਤੇ ਕਰਤਾਰ ਦੇ ਕੀਰਤਨ ਵਿੱਚ ਰਚੇ, ਉਸ ਦੇ ਗੁਣ ਗਾਵੇ। ਇਉਂ ਕਰਤਾਰ ਤੇ ਜਾ ਮਨ ਟਿਕੇਗਾ, ਉਸ ਦੀ ਪਵਿੱਤਰਤਾ ਮਨ ਨੂੰ ਪਵਿੱਤਰ ਕਰੇਗੀ।
ਅੱਗ ਤੋਂ ਦੂਰ ਰਿਹਾਂ ਪਾਲਾ ਲੱਗਦਾ ਹੈ, ਅੱਗ ਦੇ ਨੇੜੇ ਹੋਇਆਂ ਨਿੱਘ ਆਉਂਦਾ ਹੈ। ਪਰਮੇਸ਼ਰ ਤੋਂ ਮਾੜੇ ਕਰਮਾਂ ਨਾਲ ਤੇ ਭੁੱਲ ਨਾਲ ਵਿਛੜਦੀ ਹੈ, ਦੂਰ ਜਾ ਪਾਈਦਾ ਹੈ। ਭਲੇ ਕਰਕੇ ਤੇ ਯਾਦ ਕਰਕੇ ਨੇੜੇ ਹੋਈਦਾ ਹੈ, ਨੇੜੇ ਹੋ ਕੇ ਸੁਖੀ ਹੋਈਦਾ ਹੈ। ਫਿਰ ਹਰੀ ਕੀਰਤਨ ਹਰ ਵੇਲੇ ਦਾ ਇਹ ਹੈ ਕਿ ਉਸ ਦੀ ਯਾਦ ਅੰਦਰ ਸਹਿਜ ਦਾ ਸੁਭਾਅ ਬਣ ਕੇ ਟਿਕ ਜਾਵੇ। ਯਾਦ ਪਿਆਰੀ ਹੁੰਦੀ ਹੈ, ਪਰ ਯਾਦ ਸਹਿਜੇ ਵਿੱਚ ਅੰਦਰ ਟਿਕਣਾ ਅਭਿਆਸ ਨਾਲ ਹੁੰਦਾ ਹੈ। ਸੋ ਉਸ ਦੀ ਯਾਦ ਦਾ ਅਭਿਆਸ ਉਸ ਦੇ ਨਾਮ ਨਾਲ ਕਰੀਦਾ ਹੈ। ਨਾਮ ਜਾਪਦਾ ਹੈ ਤੇ ਮਨ ਨੂੰ ਉਸ ਦੀ ਹਜ਼ੂਰੀ ਵਿੱਚ ਪ੍ਰਤੀਤ ਕਰਨ ਦੇ ਯਤਨ ਵਿੱਚ ਰੱਖਦਾ ਹੈ।